ਸਦਾ ਵਿਆਹ ਸੂਚੀ ਜੋ ਮਸਲਾ ਨਹੀਂ ਹੈ। ਗੁਰ ਬਚਨੇ ਹਰ ਨਾਮ ਉਚਰੈ, ਸਤਿਗੁਰ ਸੂਚੀ ਬੰਧਨ ਕਾਟੈ, ਗੁਰ ਕਾ ਪੂਰੇ ਬਤਾਰ ਤੇ ਹਾਟੈ। ਸਤਿਗੁਰ
ਮਰਦਿਆਂ ਤਾਈਂ ਜ਼ਿੰਦਗੀ ਦੇਵੇ, ਅੰਨ੍ਹਿਆਂ ਤਾਈਂ ਅੱਖਾਂ, ਕੰਗਲਿਆਂ ਤਾਈਂ ਸ਼ਾਹ ਬਣਾਵੇ, ਉਹਦੇ ਵਾਂਗ ਜੇ ਕੱਖਾਂ। ਮਰਦਿਆਂ ਤਾਈਂ ਜ਼ਿੰਦਗੀ ਦੇਵੇ, ਅੰਨ੍ਹਿਆਂ ਤਾਈਂ ਅੱਖਾਂ, ਕੰਗਲਿਆਂ ਤਾਈਂ ਸ਼ਾਹ ਬਣਾਵੇ, ਉਹਦੇ ਵਾਂਗ ਜੇ ਕੱਖਾਂ। ਰੰਗਾ ਦੇ ਦਿਲਦਾਰ ਬਣਾਵੇ।
ਨਾਮ ਨਾਲ ਲੈ ਕੇ, ਸੰਗਤਾਂ ਨੂੰ ਨਾਲ ਲੈ ਕੇ ਸੰਗਤਾਂ ਨੇ ਬਾਬਾ ਬੁੱਢਾ ਸਾਹਿਬ ਜੀ ਦੀ ਸੇਵਾ ਸਥਾਪਿਤ ਸੇਵਾ ਵਿੱਚ ਹਾਜ਼ਰ ਹੁੰਦੀਆਂ ਹਨ। ਕੀਰਤਨ ਕਥਾ ਸੁਣਨ ਵਾਸਤੇ ਬਹੁਤ ਸੰਗਤਾਂ ਇਕੱਤਰ ਹੋ ਕੇ ਸਤਿਗੁਰ ਦੇ ਚਰਨਾਂ ਹਾਜ਼ਰ ਹੋ ਕੇ ਸੇਵਾ ਕਰਤ ਹੋਏ ਨੇ ਕਾਮੀ ਤੁਝ ਕੋ ਹੋਤ ਪ੍ਰਾਪ ਸੁਆਮੀ। ਆਪਣੇ ਪਰਿਵਾਰਾਂ ਦੇ ਚੜ੍ਹਦੀ ਕਲਾ ਵਾਸਤੇ ਸਰਬੱਤ ਦੇ ਸਤਿਗੁਰੂ ਜੀ ਆਖਣ ਲੱਗੇ, ਮਾਤਾ ਜੀ, ਸਾਨੂੰ ਆਗਿਆ ਬਖਸ਼ੋ, ਅਸੀਂ ਆਪਣੇ ਹੁਕਮ ਚਾਹੁੰਦੇ ਰਹੇ। ਮਾਤਾ ਨੇ ਨੇ ਬੇਨਤੀ ਕੀਤੀ, ਛੇਵੇਂ ਨਾਨਕ ਸਾਹਿਬ ਜੀ ਹਰਗੋਬਿੰਦ ਸਿੰਘ ਮਹਾਰਾਜ, ਆਪ ਸਮਰੱਥ ਗੁਰੂ ਸਾਡੇ ਇਲਾਕੇ ਵਿੱਚ ਚਰਨ ਪਾਏ ਨੇ, ਆਪ ਨੇ ਆਪ ਕਿਰਪਾ ਕਰਕੇ ਰਹਿਮਤਾਂ ਵਰਤਾਉਂਦੇ ਹੋ। ਇਸ ਇਲਾਕੇ ਦੇ ਵਿੱਚ ਪਾਣੀ ਦੀ ਬਹੁਤ ਘਾਟ ਹੈ। ਜੇ ਪਾਣੀ ਮਿਲਦਾ ਵੀ ਹੈ ਤਾਂ ਖਾਰਾ ਹੈ। ਮੇਰਾ ਵੀ ਇਲਾਕਾ ਉਸ ਇਲਾਕੇ ਉਧਰ, ਜੇ ਕਿਤੇ ਪਾਣੀ ਮਿਲਣਾ ਖੂਹਾਂ ਉੱਤੇ, ਉਹ ਵੀ ਪਾਣੀ ਖਾਰਾ ਹੀ ਮਿਲਦਾ ਸੀ। ਹੁਣ ਤੇ ਸਤਿਗੁਰੂ ਨੇ ਰਹਿਮਤ ਕਰ ਦਿੱਤੀ, ਬਾਣੀ ਦਾ ਪ੍ਰਤਾਪ ਹੋਇਆ, ਗੁਰਬਾਣੀ ਚੱਲਦੀ ਹੈ, ਹਰ ਥਾਵਾਂ ਤੇ ਪਾਣੀ ਵੱਧ ਵਾਧੂ ਹੋ ਗਏ। ਉਹਨਾਂ ਪਾਣੀ ਦੀ ਸਹੂਲਤ ਐਡੀ ਨਹੀਂ ਸੀ। ਸਤਿਗੁਰੂ ਜੀ ਆਖਣਗੇ, ਭਾਈ ਜੀ ਤੁਹਾਡੀ ਕੀ ਅਰਦਾਸ ਹੈ? ਸਦਾ ਵਿਆਹ ਸੂਚੀ ਜੋ ਮਸਲਾ ਨਹੀਂ ਹੈ। ਗੁਰ ਬਚਨੇ ਹਰ ਨਾਮ ਉਚਰੈ, ਸਤਿਗੁਰ ਸੂਚੀ ਬੰਧਨ ਕਾਟੈ, ਗੁਰ ਕਾ ਪੂਰੇ ਬਤਾਰ ਤੇ ਹਾਟੈ। ਸਤਿਗੁਰ।